ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰ ਦੇ ਨਾਲ। ਮਹਿੰਦਰਾ ਟਰੈਕਟਰ 475 DI tractor ਹੈ ਜੀ, ਸਾਫ਼ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ, 1997 ਮਾਡਲ ਆ ਤੇ ਪੰਜਾਬ ਨੰਬਰ ਦੇ ਨਾਲ ਟਰੈਕਟਰ ਆ, ਜਿਹਦੇ ਪਹਿਲੇ ਨਾਂ ਤੇ ਹੈ। ਟਾਇਰਾਂ ਦੀ ਗੱਲ ਕਰੀਏ ਤੇ 95 ਪੈਸੇ ਟਾਇਰ ਹੈ, ਕੰਪਨੀ ਦੇ ਟਾਇਰ ਹੈ ਜੀ, ਗੁਡੀਅਰ ਦੇ ਪੱਕੇ ਟਾਇਰ ਹੈ ਜੀ। ਛਤਰੀ ਤੇ ਬੰਪਰ ਨਾਲ ਦਾ ਜੀ, ਚੱਕ ਵਾਲੀ ਹੁੱਕ ਲੱਗੀ ਹੋਈ ਆ। ਰੰਗ ਪੇਂਟ ਦਾ ਬਿਲਕੁਲ ਓਰੀਜਨਲ ਟਰੈਕਟਰ ਹੈ ਜੀ। ਗੇਅਰ ਦਾ, ਇੰਜਨ ਗੇਅਰ ਦੀ ਗੱਲ ਕਰੀਏ, ਬਿਲਕੁਲ ਸਾਫ਼ ਤੇ ਵਧੀਆ ਟਰੈਕਟਰ ਤੇ ਸੈਲਫ ਸਟਾਰਟ ਹੈ ਜੀ। ਸਾਰਾ ਓਕੇ ਟਰੈਕਟਰ ਹੈ ਜੀ। ਰੇਟ ਵੀ ਬਿਲਕੁਲ ਵਾਜਬ ਆ। ਰੇਟ ਦੀ ਗੱਲ ਕਰੀਏ, 2 ਲੱਖ ਰੁਪਈਆ ਬਾਈ ਉਹਨਾਂ ਦੀ ਡਿਮਾਂਡ ਆ। ਸਕਰੀਨ ਤੇ ਨੰਬਰ ਆ 8427725955। ਰੇਟ ਦੀ ਗੱਲ ਕਰੀਏ, 2 ਲੱਖ ਰੁਪਈਆ ਬਾਈ ਉਹਨਾਂ ਦੀ ਡਿਮਾਂਡ ਰੱਖੀ ਹੋਈ ਆ। ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਧੰਨਵਾਦ ਜੀ।